PTC News ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ Jatin Kumar Sharma. Social media influencer Payal Malik ਦੀ ਸਿਹਤ ਵਿਗੜ ਗਈ ਹੈ। ਸਿਹਤ ਵਿਗੜਨ ਤੋਂ ਬਾਅਦ ਪਾਇਲ ਨੂੰ ਇੱਕ ਨਿੱਜੀ ਹਸਪਤਾਲ ਦੇ ਵਿੱਚ ਦਾਖਲ ਕਰਾਇਆ ਗਿਆ ਹੈ। ਹਾਲਾਂਕਿ ਡਾਕਟਰ ਉਹਦਾ ਇਲਾਜ ਕਰ ਰਹੇ ਨੇ ਤੇ ਕੁਝ ਸਮਾਂ ਪਹਿਲਾਂ ਪਾਇਲ, ਜੇਕਰ ਆਪਾਂ ਗੱਲ ਕਰੀਏ Payal Malik ਦੀ, ਸੋਸ਼ਲ ਮੀਡੀਆ ਦੇ ਉੱਤੇ ਕਾਫੀ ਜ਼ਿਆਦਾ ਚਰਚਿਤ ਚਿਹਰਾ, ਅਰਮਾਨ ਮਲਿਕ ਦੀ ਪਹਿਲੀ ਪਤਨੀ ਹੈ। ਅਰਮਾਨ ਮਲਿਕ ਇਸ ਕਰਕੇ ਮਸ਼ਹੂਰ ਹੈ ਕਿ ਉਸ ਦੀਆਂ ਪੰਜਾਬ ਦੇ ਵਿੱਚ ਦੋ ਪਤਨੀਆਂ ਨੇ, ਇੱਕ ਪਾਇਲ ਤੇ ਦੂਸਰੀ ਹੈ ਕ੍ਰਿਤਿਕਾ। ਪਾਇਲ ਪਹਿਲੀ ਪਤਨੀ ਹੈ ਤੇ ਕ੍ਰਿਤਿਕਾ ਦੂਸਰੀ ਹੈ। ਤਿੰਨੇ ਜਣੇ ਮਿਲ ਕੇ ਸੋਸ਼ਲ ਮੀਡੀਆ ਦੇ ਉੱਤੇ ਆਪਣੀਆਂ ਵੀਡੀਓਜ਼ ਬਣਾਉਂਦੇ ਨੇ ਔਰ ਸੋਸ਼ਲ ਮੀਡੀਆ ਦੇ ਉੱਤੇ ਇਹਨਾਂ ਦੇ ਕਰੋੜਾਂ ਦੇ ਵਿੱਚ ਸੰਖਿਆ ਦੇ ਵਿੱਚ ਚਾਹਣ ਵਾਲੇ ਨੇ ਤੇ ਉਹਨਾਂ ਦੇ ਵਿੱਚੋਂ ਜਿਹੜੀ ਪਹਿਲੀ ਪਤਨੀ ਹੈ ਪਾਇਲ, ਉਹਦੀ ਸਿਹਤ ਵਿਗੜ ਗਈ ਹੈ। ਤੇ ਬੀਤੇ ਦਿਨ ਵੀ ਕੁਝ ਦਿਨ ਪਹਿਲਾਂ ਜੇਕਰ ਆਪਾਂ ਗੱਲ ਕਰੀਏ ਤਾਂ Payal Malik ਕਾਫੀ ਜ਼ਿਆਦਾ ਚਰਚਾ ਦੇ ਵਿੱਚ ਰਹੀ ਸੀ, ਕਿਉਂਕਿ ਉਸਨੇ ਕੁਝ ਦਿਨ ਪਹਿਲਾਂ ਕਾਲੀ ਮਾਤਾ ਦਾ ਰੂਪ ਧਾਰਿਆ ਸੀ, ਆਪਣੀ ਵੀਡੀਓ ਬਣਾਈ ਤੇ ਉਸ ਨੂੰ ਸੋਸ਼ਲ ਮੀਡੀਆ ਦੇ ਉੱਤੇ ਪੋਸਟ ਕਰ ਦਿੱਤਾ ਸੀ। ਰਲੇ ਮਿਲੇ ਉਹਨਾਂ ਦੇ ਰਿਐਕਸ਼ਨ ਆਏ ਸੀ ਲੋਕਾਂ ਦੇ ਉੱਤੇ, ਪਰ ਜ਼ਿਆਦਾਤਰ ਲੋਕਾਂ ਨੇ ਕ੍ਰਿਤਿਕਾ ਜਿਹੜੀ ਇਹ Payal Malik ਹੈ ਉਸ ਨੂੰ ਭੰਡਿਆ ਸੀ ਕਿ ਜੋ ਵੀ ਉਸਨੇ ਕੀਤਾ ਹੈ ਗਲਤ ਕੀਤਾ ਹੈ। ਇਸ ਕਰਕੇ ਉਸ ਦੀ ਕਾਫੀ ਜ਼ਿਆਦਾ ਸੋਸ਼ਲ ਮੀਡੀਆ ਦੇ ਉੱਤੇ Payal Malik ਦਾ ਵਿਰੋਧ ਵੀ ਹੋ ਰਿਹਾ ਸੀ ਤੇ ਉਸ ਤੋਂ ਬਾਅਦ ਹਾਲਾਂਕਿ Payal Malik ਨੇ ਮਾਫੀ ਮੰਗ ਲਈ ਸੀ, ਮਾਫੀ ਮੰਗੀ ਸੀ। ਪਟਿਆਲੇ ਦੇ ਕਾਲੀ ਮਾਤਾ ਮੰਦਿਰ ਦੇ ਵਿੱਚ ਗਈ ਸੀ, ਉੱਥੇ ਜਾ ਕੇ ਵੀ ਉਹਨੇ ਆਪਣੇ ਲਈ ਪਸ਼ਚਾਤਾਪ ਕੀਤਾ ਕਿ ਜੋ ਮੈਥੋਂ ਹੋਇਆ ਗਲਤੀ ਦੇ ਵਿੱਚ ਹੋਇਆ, ਮੈਂ ਮਾਫੀ ਮੰਗਦੀ ਆ, ਅੱਗੇ ਤੋਂ ਐਸਾ ਨਹੀਂ ਕਰੂੰਗੀ। ਪਰ ਬਾਵਜੂਦ ਲੋਕ ਉਸ ਤੋਂ ਬਾਅਦ ਵੀ Payal Malik ਨੂੰ ਭੰਡਦੇ ਨਜ਼ਰ ਆਏ। ਸੋਸ਼ਲ ਮੀਡੀਆ ਦੇ ਉੱਤੇ Payal Malik ਦਾ ਕਾਫੀ ਜ਼ਿਆਦਾ ਵਿਰੋਧ ਵੀ ਹੋ ਰਿਹਾ ਹੈ। ਇਸੇ ਕਰਕੇ ਹੋ ਸਕਦਾ ਪਿਛਲੇ ਕੁਝ ਦਿਨਾਂ ਦੇ ਵਿੱਚ ਜੋ ਪਾਇਲ ਹੈ ਉਹ ਕਾਫੀ ਜ਼ਿਆਦਾ ਡਿਪਰੈਸਡ ਰਹਿ ਰਹੀ ਹੋਵੇ ਤੇ ਆਪਣੇ ਦਿਲ ਦੇ ਉੱਤੇ ਕਾਫੀ ਜ਼ਿਆਦਾ ਬੋਝ ਲੈ ਗਈ ਹੋਵੇ। ਇਸੇ ਕਰਕੇ ਉਹਦੀ ਸਿਹਤ ਹੁਣ ਵਿਗੜ ਗਈ ਹੈ ਔਰ ਉਸ ਨੂੰ ਹਸਪਤਾਲ ਦੇ ਵਿੱਚ ਦਾਖਲ ਕਰਾਇਆ ਗਿਆ। ਤੇ ਪਾਇਲ ਦੀ ਇੱਕ ਵੀਡੀਓ ਵੀ ਸੋਸ਼ਲ ਮੀਡੀਆ ਦੇ ਉੱਤੇ ਹਸਪਤਾਲ ਦੇ ਵਿੱਚ ਜਿਹੜੀ ਐਡਮਿਟ ਹੈ ਕਾਫੀ ਜ਼ਿਆਦਾ ਵਾਇਰਲ ਹੋ ਰਹੀ ਹੈ, ਜਿਹੜੀ ਕਿ ਉਸਦੀ ਅਰਮਾਨ ਦੀ ਦੂਸਰੀ ਪਤਨੀ ਨੇ ਹੀ ਇਹ ਵੀਡੀਓ, ਜਿਹੜੀ ਕ੍ਰਿਤਿਕਾ ਨੇ ਇਹ ਵੀਡੀਓ ਬਣਾ ਕੇ ਆਪਣੇ ਪੇਜ ਦੇ ਉੱਤੇ, ਫੇਸਬੁੱਕ ਪੇਜ ਦੇ ਉੱਤੇ ਪਾਈ ਹੈ ਤੇ ਲੋਕਾਂ ਨੂੰ ਇਨਫੋਰਮੇਸ਼ਨ ਦਿੱਤੀ ਹੈ ਕਿ ਪਾਇਲ ਦੀ ਸਿਹਤ ਠੀਕ ਨਹੀਂ ਹੈ। ਹਾਲਾਂਕਿ ਬੀਤੇ ਦਿਨ Payal Malik ਨੇ ਰੋ ਰੋ ਕੇ ਆਪਣਾ ਦੁੱਖੜਾ ਵੀ ਸੁਣਾਇਆ ਸੀ ਕਿ ਉਸ ਤੋਂ ਜੋ ਕੁਝ ਹੋਇਆ ਉਹ ਗਲਤੀ ਨਾਲ ਹੋਇਆ, ਉਸ ਦਾ ਕੋਈ ਵੀ ਮਕਸਦ ਨਹੀਂ ਸੀ ਲੋਕਾਂ ਦੀਆਂ ਭਾਵਨਾਵਾਂ ਨੂੰ ਠੇਸ ਪਹੁੰਚਾਉਣ ਦਾ, ਇਸ ਲਈ ਉਹ ਮਾਫੀ ਵੀ ਮੰਗ ਚੁੱਕੀ ਹੈ। ਪਰ ਬਾਵਜੂਦ ਇਸ ਦੇ ਉਸ ਦਾ ਕਾਫੀ ਜ਼ਿਆਦਾ ਸੋਸ਼ਲ ਮੀਡੀਆ ਦੇ ਉੱਤੇ ਵਿਰੋਧ ਹੋ ਰਿਹਾ ਹੈ। ਪਾਇਲ ਨੇ ਇਹ ਵੀ ਦੱਸਿਆ ਕਿ ਲੋਕ ਇੰਨਾ ਜ਼ਿਆਦਾ ਵਿਰੋਧ ਕਰ ਰਹੇ ਨੇ, ਉਸ ਦੇ ਪੇਜ ਦੇ ਉੱਤੇ ਨੈਗੇਟਿਵ ਕਮੈਂਟ ਕਰ ਰਹੇ ਨੇ, ਪੇਜ ਦੀ ਰੇਟਿੰਗ ਕਾਫੀ ਜ਼ਿਆਦਾ ਡਾਊਨ ਜਾ ਰਹੀ ਹੈ, ਇਸ ਕਰਕੇ ਉਸ ਦਾ ਜਿਹੜਾ ਪੇਜ ਹੈ ਉਹਨੂੰ ਵੀ ਕੋਈ ਗੜਬੜ ਆ ਗਈ ਹੈ, ਤਕਨੀਕੀ ਖਰਾਬੀ ਆ ਗਈ ਹੈ, ਵੀਡੀਓਜ਼ ਵੀ ਨਹੀਂ ਬਣਾ ਪਾ ਰਹੀ। ਪਾਇਲ ਨੇ ਰੋ ਰੋ ਕੇ ਦੱਸਿਆ ਕਿ ਉਹਦਾ ਇੰਨਾ ਬੁਰਾ ਹਾਲ ਹੈ ਕਿ ਉਹ ਪਿਛਲੇ 2-3 ਦਿਨਾਂ ਤੋਂ ਵੀਡੀਓ ਵੀ ਨਹੀਂ ਬਣਾ ਪਾ ਰਹੀ। ਉਹਦੇ ਲੱਖਾਂ ਕਰੋੜਾਂ ਦੇ ਵਿੱਚ ਚਾਹਣ ਵਾਲੇ ਨੇ, ਇਸ ਕਰਕੇ ਮੈਂ ਆਪਣੇ ਚਾਹਣ ਵਾਲਿਆਂ ਦੇ ਲਈ ਮਿਹਨਤ ਕਰਦੀ ਹਾਂ, ਵੀਡੀਓ ਬਣਾਉਂਦੀ ਹਾਂ ਤੇ ਮੈਂ ਵੀਡੀਓ ਵੀ ਨਹੀਂ ਬਣਾ ਪਾ ਰਹੀ। ਤੇ ਇਸ ਤਰੀਕੇ ਦੇ ਨਾਲ ਹੱਥ ਜੋੜ ਕੇ ਮਾਫੀਆਂ ਮੰਗੀਆਂ ਪਾਇਲ ਨੇ ਤੇ ਲਗਾਤਾਰ ਲੋਕਾਂ ਨੂੰ ਅਪੀਲ ਕਰ ਰਹੀ ਹੈ ਕਿ ਮੈਨੂੰ ਮਾਫ ਕਰ ਦਿਓ, ਮੇਰੇ ਤੋਂ ਗਲਤੀ ਹੋ ਗਈ। ਪਰ ਲੋਕ ਮਾਫ ਕਰਨ ਦਾ ਨਾਮ ਨਹੀਂ ਲੈ ਰਹੇ। ਕਿਉਂ? ਕਿਉਂਕਿ ਉਸਨੇ ਗਲਤੀ ਹੀ ਐਸੀ ਕੀਤੀ ਹੈ। ਕਿਸੇ ਪਰਮਾਤਮਾ ਦਾ ਰੂਪ ਧਾਰਿਆ ਇੱਕ ਇਨਸਾਨ ਦੇ ਵੱਲੋਂ ਇਸ ਤਰੀਕੇ ਦੇ ਨਾਲ ਪਰਮਾਤਮਾ ਦਾ ਰੂਪ ਧਾਰਨਾ ਕਿੰਨਾ ਕੁ ਜਾਇਜ਼ ਹੈ ਤੇ ਕਿੰਨਾ ਕੁ ਨਜਾਇਜ਼ ਹੈ? ਜੇਕਰ ਇਹ ਨਜਾਇਜ਼ ਹੈ ਤਾਂ ਫਿਰ ਉਹਨਾਂ ਦਾ ਕੀ ਜਿਹੜੇ ਜਗਰਾਤਿਆਂ ਦੇ ਵਿੱਚ ਕਿਸੇ ਮਾਤਾ ਦਾ ਰੂਪ ਜਾਂ ਫਿਰ ਕਿਸੇ ਪਰਮਾਤਮਾ ਦਾ ਰੂਪ ਧਾਰਨ ਕਰਦੇ ਨੇ, ਉਹ ਕਿਉਂ?
ਜੇਕਰ ਉੱਥੇ ਇਹ ਚੀਜ਼ ਅਲਾਉ ਹੋ ਸਕਦੀ ਹੈ, ਜੇ ਇਸ ਲੜਕੀ ਤੋਂ ਗਲਤੀ ਹੋਈ ਹੈ, ਫਿਰ ਉਸ ਨੂੰ ਇਸ ਤਰੀਕੇ ਦੀ ਸਜ਼ਾ ਕਿਉਂ ਦਿੱਤੀ ਜਾ ਰਹੀ ਹੈ? ਠੀਕ ਹੈ, ਜੇ ਸਜ਼ਾ ਦੇਣੀ ਹੈ ਫਿਰ ਤਾਂ ਚੰਗੀ ਤਰ੍ਹਾਂ ਉਹਨੂੰ ਵੀ ਜੇਲ੍ਹ ਦੇ ਵਿੱਚ ਬੰਦ ਕਰ ਦਿਓ, ਤੇ ਜਿਹੜੇ ਜਗਰਾਤਿਆਂ ਦੇ ਵਿੱਚ ਜਾਂ ਫਿਰ ਹੋਰ ਸਥਾਨਾਂ ਦੇ ਉੱਤੇ ਜਿਹੜੇ ਪਰਮਾਤਮਾ ਦਾ, ਰੱਬ ਦਾ ਰੂਪ ਧਾਰਨ ਕਰਕੇ ਲੋਕ ਫਿਰਦੇ ਨੇ ਔਰ ਭੀਖਾਂ ਮੰਗਦੇ ਨੇ ਸੜਕ ਦੇ ਉੱਤੇ, ਤਾਂ ਉਹਨਾਂ ਦੀ ਵੀ ਛੱਤਰ ਪਰੇਡ ਹੋਣੀ ਚਾਹੀਦੀ ਹੈ ਤੇ ਨਾਲ ਦੀ ਨਾਲ ਉਹਨਾਂ ਨੂੰ ਜੇਲ੍ਹ ਦੇ ਵਿੱਚ ਵੀ ਬੰਦ ਕਰਨਾ ਚਾਹੀਦਾ। ਸੋਸ਼ਲ ਮੀਡੀਆ ਦੇ ਉੱਤੇ ਇਸ ਤਰੀਕੇ ਦੇ ਰਲਵੇਂ ਮਿਲਵੇਂ ਜੋ ਕਮੈਂਟ ਨੇ ਉਹ ਨਿਕਲ ਕੇ ਸਾਹਮਣੇ ਆ ਰਹੇ ਨੇ। ਔਰ ਬਿਮਾਰ ਹੋਣ ਤੋਂ ਬਾਅਦ ਹਸਪਤਾਲ ਪਹੁੰਚ ਗਈ ਹੈ ਪਾਇਲ, ਤੇ ਉਸ ਤੋਂ ਬਾਅਦ ਕ੍ਰਿਤਿਕਾ ਨੇ ਉਹਦੀ ਵੀਡੀਓ ਬਣਾ ਕੇ ਸੋਸ਼ਲ ਮੀਡੀਆ ਦੇ ਉੱਤੇ ਇਨਫੋਰਮੇਸ਼ਨ ਲੋਕਾਂ ਨੂੰ ਦਿੱਤੀ ਹੈ ਕਿ ਹੁਣ ਬਸ ਕਰੋ, ਬਹੁਤ ਤੁਸੀਂ ਭੰਡ ਲਿਆ, ਹੁਣ ਬਸ ਕਰੋ, ਕਿਉਂਕਿ ਉਹਦੀ ਸਿਹਤ ਹੁਣ ਠੀਕ ਨਹੀਂ ਹੈ। ਇਸ ਤੋਂ ਪਹਿਲਾਂ ਕੁਝ ਘੰਟੇ ਪਹਿਲਾਂ ਹੀ Payal Malik ਨੇ ਵੀ ਰੋ ਰੋ ਕੇ ਆਪਣੀ ਇੱਕ ਵੀਡੀਓ ਵੀ ਜਾਰੀ ਕੀਤੀ ਹੈ। Payal Malik ਕੀ ਕਹਿ ਰਹੀ ਹੈ, ਆਪਾਂ ਉਹ ਸੁਣਦੇ ਹਾਂ।
लोग, मेरे से गलती हो गई, मैंने जगह जगह जाके मत्था टेक लिया, अपनी गलती का पश्चाताप कर रही हूँ, सब कुछ कर रही हूँ। 3 दिन से लगातार रो रही हूँ कि मुझसे बहुत बड़ी गलती हो गई जिसकी वजह से मेरा पूरा परिवार स्ट्रगल कर रहा है। और अभी जस्ट मेरा और मेरे बच्चों का, जैद अयान तूबा का और मेरा जो अकाउंट है वो डिसेबल हो गया फिर से। पता नहीं कौन मेरे पीछे लगा हुआ, कौन हमारी फैमिली की। मैं ये सोच रही हूँ कि मैंने जो गलती करी उसकी पूरी जो है मेरी पूरी फैमिली को खींचा जा रहा है उसके अंदर। एक इंसान से गलती हुई, मुझे मार दो भाई, और क्या कर सकती हूँ। पश्चाताप कर रही हूँ, माफी मांग चुकी हूँ, अपने आप को बोल रही हूँ कि हाँ मेरे से गलती हुई है, माफ कर दो, माफ कर दो। इतनी दुनिया में खड़े होके हाथ जोड़ रही हूँ, सब कुछ कर रही हूँ, मेरे पीछे इतनी दुनिया पड़ी हुई है, मुझे नहीं समझ में आ रहा मैंने ऐसे कौन सा गुनाह कर दिया, मुझे समझ में नहीं आ रहा है। ऐसा लग रहा है कि अब पंजाब छोड़ना पड़ेगा, यहाँ से जाना पड़ेगा। मेरे के लोग पता नहीं क्यों मेरे पीछे पड़ गए, समझ नहीं आ रहा मुझे। मैं इतनी मेहनत करती हूँ, अपनी सारा दिन घर में काम करती हूँ, यूट्यूब करते हैं हम, सब कुछ करते हैं, सिर्फ क्योंकि लोग हमें चाहते हैं, लोगों को हमारे रोज के व्लॉग्स चाहिए, सब कुछ चाहिए। इतना कुछ 3 दिन से मैंने व्लॉग भी नहीं बनाया, मैं व्लॉग में नहीं आई क्योंकि मेरा मूड ठीक नहीं था। और अभी जस्ट मेरा अकाउंट भी डिसेबल हो गया है, परमानेंट डिसेबल हो गया है। किसने किया है, क्यों किया है, मुझे नहीं पता। पता नहीं मेरे पीछे लोग क्यों पड़े, मेरी फैमिली को क्यों तंग कर रहे हैं। अगर मैंने गलती करी है तो मुझे सजा दो, मेरी फैमिली को क्यों खींच रहे हो बीच में।